ਗੁੱਗਾ ਨੌਮੀ ਪਰਬ ਜਿਹੜਾ ਹੈਗਾ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਧਰਮਾਂ ਦੇ ਲੋਕ ਬਾਬਾ ਜੀ ਨੂੰ ਨਮਨ ਕਰਦੇ।
ਬੜਾ ਹੀ ਉਤਸ਼ਾਹ ਹੁੰਦਾ ਵੀ ਇੱਕ ਮੇਲਾ ਲੱਗਦਾ ਦਰਬਾਰ ਦੇ ਵਿੱਚ ਤੇ ਬੜੀ ਸ਼ਰਧਾ ਨਾਲ ਸਵੇਰੇ ਛੇ ਵਜੇ ਤੋਂ ਲੈ ਕੇ ਕਿ ਪਤਾ ਹੀ ਨਹੀਂ ਲੱਗਦਾ ਵੀ ਰਾਤ ਕਦੋਂ ਹੋ ਗਈ।
ਇੱਕੀ ਸਾਲ ਤੋਂ ਮੇਰੀ ਐਸੀ ਕੋਈ ਮਨੋਕਾਮਨਾ ਜਿਹੜੀ ਹੈ ਮੇਰੀ ਪੂਰਨ ਨਹੀਂ ਹੋਈ, ਉਹ ਮੈਂ ਨਹੀਂ ਕਹਿ ਸਕਦਾ। ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਤੇ ਮੈਂ ਅੱਜ ਖੜਾ ਹੈਗਾ। ਮੈਨੂੰ ਮੋਹਲਤ ਦੇ ਦਿੱਤੀ ਸੀ, ਮੇਰੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਸੀ।
ਕਿਉਂਕਿ ਸ਼ੇਸ਼ਨਾਗ ਦੇ ਅਵਤਾਰੀ ਆ ਤੇ ਦੁੱਧ ਦਾ ਪ੍ਰਸ਼ਾਦ ਤਾਂ ਲਾਇਆ ਜਾਂਦਾ, ਮਿੱਠੀ ਸੇਵੀਆਂ ਦਾ ਪ੍ਰਸ਼ਾਦ ਲਾਇਆ ਜਾਂਦਾ, ਖੀਰ ਦਾ ਪ੍ਰਸ਼ਾਦ ਲਾਇਆ ਜਾਂਦਾ, ਹਲਵੇ ਪੂਰੀ ਦਾ ਪ੍ਰਸ਼ਾਦ ਲਾਇਆ ਜਾਂਦਾ, ਪਤਾਸਿਆਂ ਦਾ ਭੋਗ ਲਾਇਆ ਜਾਂਦਾ, ਚਣੇ ਦੀ ਦਾਲ ਦਾ ਤੇ ਪਿਆਜ਼ ਦਾ ਭੋਗ ਲਾਇਆ ਜਾਂਦਾ। ਇੱਥੇ ਗਊਆਂ ਦੀ ਰੱਖਿਆ ਕਰਨੀ, ਮਹਿਲਾਵਾਂ ਦੀ ਰੱਖਿਆ ਕਰਨੀ ਤੇ ਸਿੱਧ ਬਾਬਾ ਗੋਰਖਨਾਥ ਦੇ ਸ਼ਿਸ਼ੇ ਸੀ। ਮਾਤਾ ਬਾਸਲ ਨੂੰ ਬਾਰਾਂ ਬਾਰਾਂ ਚੌਵੀ ਸਾਲ ਹੋ ਗਏ ਸੀ ਸੇਵਾ ਕਰਦੇ ਹੋਏ, ਫਿਰ ਗੋਰਖਨਾਥ ਮਹਾਰਾਜ ਜੀ ਨੇ ਗੁੱਗਾ ਜੀ ਨੂੰ ਗੁੱਗਲ ਦੇ ਪ੍ਰਸ਼ਾਦ ਨਾਲ ਦਿੱਤਾ ਸੀ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਮੈਂ ਤੁਹਾਨੂੰ ਲੈ ਕੇ ਪਹੁੰਚਿਆ ਦੁੱਗਰੀ ਗੁੱਗਾ ਮਾੜੀ ਮੰਦਰ ਦੇ ਵਿੱਚ। ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ, ਇਹ ਚਾਲੀ ਸਾਲ ਪੁਰਾਣਾ ਮੰਦਰ ਹੈ ਤੇ ਅੱਜ ਢੋਲ ਨਗਾੜਿਆਂ ਦੇ ਨਾਲ ਜਿਹੜਾ ਗੁੱਗਾ ਨੌਮੀ ਮਨਾਈ ਜਾ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਗਤਾਂ ਦਾ ਜਿਹੜਾ ਹੈ ਆਣਾ ਸਵੇਰ ਤੋਂ ਹੀ ਲੱਗਿਆ ਹੋਇਆ ਤੇ ਨਾਲ ਹੀ ਝੰਡੇ ਦੀ ਜਿਹੜੀ ਹੈ ਰਸਮ ਇੱਥੇ ਨਿਭਾਈ ਜਾ ਰਹੀ ਹੈ। ਤੇ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿੱਛੇ ਗੋਰਖਨਾਥ ਜੀ ਦੀ ਜਿਹੜੀ ਹੈ ਪ੍ਰਤਿਮਾ ਹੈ ਸਥਾਪਿਤ ਤੇ ਨਾਲ ਹੀ ਜਿਹੜਾ ਹੈ ਧੂਣਾ ਜਲ ਰਿਹਾ ਹੈ ਤੇ ਧੂਣੇ ਦੇ ਜਿਹੜੇ ਆ ਦਰਸ਼ਨ ਕਰਦੇ ਹੋਏ ਭਗਤ ਨਜ਼ਰ ਆ ਰਹੇ ਨੇ। ਨਾਲ ਹੀ ਸਾਹਮਣੇ ਸਥਾਨ ਬਣਿਆ ਹੋਇਆ ਵਾ ਪ੍ਰਭੂ ਜੀ ਦਾ।
ਜੈਕਾਰਾ ਗੁਰੂ ਗੋਰਖਨਾਥ ਮਹਾਰਾਜ ਜੀ ਦਾ ਜੈਕਾਰਾ, ਚਿੱਟੀ ਮਾੜੀ ਵਾਲੇ ਦਾ ਜੈਕਾਰਾ, ਸਿੱਧ ਬਾਬਾ ਕਾਲੂ ਗੁਰੂ ਮਹਾਰਾਜ ਜੀ ਦਾ ਜੈਕਾਰਾ, ਸ਼ੇਸ਼ਨਾਗ ਦੇ ਅਵਤਾਰੀ ਦਾ ਜੈਕਾਰਾ, ਬਾਗੜ ਵਾਲੀ ਸਰਕਾਰ ਦਾ।
ਮੰਦਰ ਕਿੰਨਾ ਕੁ ਪ੍ਰਾਚੀਨ ਹੈ?
ਇਹ ਮੰਦਿਰ ਚਾਲੀ ਸਾਲ ਪੁਰਾਣਾ ਮੰਦਿਰ ਆ। ਸਿੱਧ ਬਾਬਾ ਕਾਲੂ ਭਗਤ ਮਹਾਰਾਜ ਜੀ ਜੋ ਇੱਥੇ ਦੇ ਮੁੱਖ ਸੇਵਾਦਾਰ ਸੀ, ਜਿਨ੍ਹਾਂ ਨੇ ਮੰਦਿਰ ਬਣਾਇਆ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਆ। ਸਭ ਤੋਂ ਪਹਿਲਾਂ ਮੈਂ ਅੱਜ ਮਹਾਪਰਵ ਗੁੱਗਾ ਨੌਮੀ ਦਿਨ ਆ, ਗੁੱਗਾ ਨੌਮੀ ਪਰਵ ਜਿਹੜਾ ਹੈਗਾ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਧਰਮਾਂ ਦੇ ਲੋਕ ਬਾਬਾ ਜੀ ਨੂੰ ਨਮਨ ਕਰਦੇ ਆ।
ਤੇ ਅੱਜ ਜਿੱਦਾਂ ਕਿ ਤੁਸੀਂ ਦੱਸਿਆ ਕਿ ਅ, ਅੱਜ ਗੁੱਗਾ ਨੌਮੀ ਵੀ ਹੈ ਤੇ ਨਾਲ ਹੀ ਜਿਹੜਾ ਹੈ ਗੁੱਗਾ ਪੀਰ ਜੀ ਨੂੰ ਵੀ ਜਿਹੜਾ ਹੈ, ਅ, ਨਾਂ ਅਨੇਕ ਨੇ, ਪਰ ਅੱਜ ਅ, ਸਾਰੇ ਰਲ ਕੇ ਜਿਹੜਾ ਹੈ ਅੱਜ ਤਿਉਹਾਰ ਮਨਾ ਰਹੇ ਨੇ।
ਗੁੱਗਾ ਨੌਮੀ ਜਿਹੜਾ ਰਾਜਸਥਾਨ ਤੋਂ ਚੌਹਾਨ ਰਾਜਪੂਤ ਜਿਹੜੇ ਪਰਿਵਾਰ ਚੋਂ ਗੁੱਗਾ ਜੀ ਨੇ ਜਨਮ ਲਿੱਤਾ ਸੀ, ਗਊਆਂ ਦੀ ਰੱਖਿਆ ਕਰਨੀ, ਮਹਿਲਾਵਾਂ ਦੀ ਰੱਖਿਆ ਕਰਨੀ ਤੇ ਸਿੱਧ ਬਾਬਾ ਗੋਰਖਨਾਥ ਦੇ ਸ਼ਿਸ਼ਯ ਸੀ। ਤੇ ਇਹਨਾਂ ਨੇ ਅੱਜ ਤੱਕ ਜੋ ਵੀ ਹੈ ਦੇਸ਼ ਦੇ ਦੇਸ਼ ਵਿੱਚ ਆਪਣੇ ਭਗਤਾਂ ਵਾਸਤੇ ਸਭ ਤੋਂ ਮਹੱਤਵਪੂਰਨ ਜਿਹੜਾ ਕੰਮ ਕੀਤਾ, ਗਊਆਂ ਦੀ ਰੱਖਿਆ ਕੀਤੀ ਹੈ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਜੀਵਨੀ ਆ, ਇਹ ਗਰਭ ਵਿੱਚ ਹੀ ਬੋਲ ਪਏ ਸੀ ਆਪਣੀ ਮਾਤਾ ਨੂੰ। ਜਦ ਮਾਤਾ ਬਾਸਲ, ਇਹਨਾਂ ਦੀ ਮਾਂ ਦਾ ਨਾਮ ਮਾਤਾ ਬਾਸਲ ਆ, ਜਦ ਗਰਭ 'ਚ ਸੀ ਤਾਂ ਗੁੱਗੇ ਨੇ ਕਿਹਾ, ਸਿਰਸਾ ਜਿਹੜਾ ਪਟਨ ਸੀ, ਸਿਰਸੇ ਵਿੱਚ ਇਹਦੀ ਮਾਤਾ ਗਈ ਹੋਈ ਸੀ ਆਪਣੇ ਨਾਨਕੇ, ਤਾਂ ਉੱਥੇ ਕਿਹਾ ਮੈਂ ਜਨਮ ਇੱਥੇ ਨਹੀਂ ਲਵਾਂਗਾ। ਜਦ ਨੌਵਾਂ ਮਹੀਨਾ ਮਾਤਾ ਬਾਸਲ ਨੂੰ ਲੱਗਿਆ ਸੀ, ਗਰਭ ਵਿੱਚ ਹੈਗਾ ਸੀ, ਗੁੱਗੇ ਨੇ ਕਿਹਾ ਕਿ ਮਾਤਾ ਮੈਨੂੰ ਆਪਣੇ ਦਾਦਕੇ ਲੈ ਕੇ ਚੱਲ, ਜੇ ਮੇਰਾ ਮੈਂ ਇੱਥੇ ਜਨਮ ਲੈ ਲਿਆ ਤਾਂ ਲੋਕ ਮੇਰਾ ਨਾਮ ਨਾਨੂ ਰੱਖ ਦੇਣਗੇ, ਇਸ ਕਰਕੇ ਮੈਂ ਆਪਣੇ ਜਿਹੜਾ ਪਿੰਡ ਦਦਰੇਵਾ, ਜ਼ਿਲ੍ਹਾ ਰਾਜ ਰਾਜਗੜ੍ਹ ਚੂਰੂ, ਜ਼ਿਲ੍ਹਾ ਚੂਰੂ ਵਿੱਚ ਇਹਨਾਂ ਦਾ ਜਨਮ ਹੋਇਆ, ਦਦਰੇਵਾ ਇਹਨਾਂ ਦਾ ਪਿੰਡ ਆ। ਤੇ ਬਹੁਤ ਵੱਡੀ ਮਹਾਨਤਾ ਨਾਥ ਸੰਪਰਦਾਇ ਦੀ ਸਿੱਧ ਬਾਬਾ ਗੋਰਖਨਾਥ ਜੀ, ਜਿਨ੍ਹਾਂ ਨੇ ਯੋਗ ਚਲਾਇਆ, ਜਿਨ੍ਹਾਂ ਨੇ ਸਿੱਧੀ ਤੰਤਰ ਮੰਤਰ ਜੰਤਰ, ਉਹਨਾਂ ਦੇ ਸਿੱਧ ਮਹਾਪੁਰਸ਼ ਹੋਏ ਨੇ ਗੁੱਗਾ ਜਹਾਰ ਪੀਰ ਜੀ। ਤੇ ਮਾਤਾ ਬਾਸਲ ਨੂੰ ਕੋਈ ਔਲਾਦ ਨਹੀਂ ਹੁੰਦੀ ਸੀ। ਦਦਰੇਵੇ ਦਾ ਜਿਹੜਾ ਰਾਜਾ ਸੀ, ਰਾਜਾ ਜੇਵਰ ਸੀ, ਤੇ ਉਹਨਾਂ ਦੀ ਧਰਮ ਪਤਨੀ ਮਾਤਾ ਬਾਛਲ ਸੀ। ਮਾਤਾ ਬਾਛਲ ਨੂੰ ਬਾਰਾਂ ਬਾਰਾਂ ਚੌਵੀ ਸਾਲ ਹੋ ਗਏ ਸੀ ਸੇਵਾ ਕਰਦੇ ਹੋਏ। ਫਿਰ ਗੋਰਖਨਾਥ ਮਹਾਰਾਜ ਜੀ ਨੇ ਗੁੱਗਾ ਜੀ ਨੂੰ ਗੁੱਗਲ ਦੇ ਪ੍ਰਸ਼ਾਦ ਨਾਲ ਦਿੱਤਾ ਸੀ।
ਤੇ ਅੱਜ ਅ, ਜਿਹੜੇ ਭਗਤ ਨੇ ਮੈਂ ਦੇਖਿਆ ਦੁੱਧ ਲੈ ਕੇ ਵੀ ਪਹੁੰਚ ਰਹੇ ਨੇ, ਤੇ ਅ, ਪੂਜਾ ਪਾਠ ਦੇ ਵਿੱਚ ਦੁੱਧ ਦਾ ਕੀ ਰੋਲ ਹੈ?
ਗੁੱਗਾ ਜਹਾਰ ਪੀਰ ਸ਼ੇਸ਼ਨਾਗ ਦੇ ਅਵਤਾਰੀ ਆ। ਵਿਸ਼ੇਸ਼ ਤੌਰ ਤੇ ਪੰਜਾਬ ਵਿੱਚ ਸਭ ਤੋਂ ਵੱਡਾ ਮੇਲਾ ਛਪਾਰ ਦਾ ਲੱਗਦਾ ਸਾਡੇ, ਗੁੱਗਾ ਨੌਮੀ ਦਾ ਮੇਲਾ ਲੱਗਦਾ, ਜਿਹੜਾ ਜਿਹੜੀ ਪਹਿਲੀ ਸਤੰਬਰ ਦੀ ਗੁੱਗਾ ਨੌਮੀ ਪੈ ਰਹੀ ਆ, ਚਾਨਣ ਨੌਮੀ ਕਹਿੰਦੇ ਆ, ਆਖਰੀ ਨੌਮੀ ਭਾਦੋ ਦੀ ਕਹਿੰਦੇ ਆ ਉਹਨਾਂ ਨੂੰ। ਦੁੱਧ ਦਾ ਮਹੱਤਵ ਆ ਕਿਉਂਕਿ ਸ਼ੇਸ਼ਨਾਗ ਦੇ ਅਵਤਾਰੀ ਆ ਤੇ ਦੁੱਧ ਦਾ ਪ੍ਰਸ਼ਾਦ ਤਾਂ ਲਾਇਆ ਜਾਂਦਾ, ਮਿੱਠੀ ਸੇਮੀਆਂ ਦਾ ਪ੍ਰਸ਼ਾਦ ਲਾਇਆ ਜਾਂਦਾ, ਖੀਰ ਦਾ ਪ੍ਰਸ਼ਾਦ ਲਾਇਆ ਜਾਂਦਾ, ਹਲਵੇ ਪੂਰੀ ਦਾ ਪ੍ਰਸ਼ਾਦ ਲਾਇਆ ਜਾਂਦਾ, ਪਤਾਸਿਆਂ ਦਾ ਭੋਗ ਲਾਇਆ ਜਾਂਦਾ, ਚਣੇ ਦੀ ਦਾਲ ਦਾ ਤੇ ਪਿਆਜ਼ ਦਾ ਭੋਗ ਲਾਇਆ ਜਾਂਦਾ ਇੱਥੇ।
ਅ, ਮੰਦਰ ਜਿੱਦਾਂ ਕਿ ਤੁਸੀਂ ਦੱਸਿਆ ਕਿ ਚਾਲੀ ਸਾਲ ਪੁਰਾਣਾ ਹੈ, ਮੰਦਰ ਦੀ ਮਾਨਤਾ ਕੀ ਹੈ ਤੇ ਅ, ਅੱਜ ਕਿਸ ਤਰੀਕੇ ਜਿਹੜਾ ਹੈ ਅੱਜ ਇਹ ਜਿਹੜਾ ਗੁੱਗਾ ਨੌਮੀ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ ਮੰਦਰ?
ਸਾਲਾਨਾ ਹੀ ਇੱਥੇ ਗੁੱਗਾ ਨੌਮੀ ਦਾ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਸਵੇਰੇ ਤੜਕੇ ਚਾਰ ਵਜੇ ਤੋਂ ਪੂਜਾ ਰਚਨਾ ਸ਼ੁਰੂ ਹੋ ਗਈ ਸੀ ਅੱਜ ਗੁੱਗਾ ਨੌਮੀ ਦੀ। ਗੋਗਾ ਗੁੱਗਾ ਮੈੜੀ ਧੋਕ ਮਾਰਨ ਲੋਕ ਅਲੱਗ-ਅਲੱਗ ਪ੍ਰਾਂਤਾਂ ਤੋਂ ਵੀ ਆਉਂਦੇ ਆ ਤੇ ਜ਼ਿਲ੍ਹਿਆਂ 'ਚੋਂ ਵੀ ਆਉਂਦੇ ਆ। ਵਿਸ਼ੇਸ਼ ਤੌਰ ਤੇ ਹਰ ਵਰਗ ਦਾ, ਹਰ ਜਾਤੀ ਪਾਤੀ ਤੋਂ ਲੈ ਕੇ ਲੋਕ ਇਹਨਾਂ ਨੂੰ ਮੰਨਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਮਹਾਨਤਾ ਹੈਗੀ ਆ, ਜਿਨ੍ਹਾਂ ਦੇ ਧੀਆਂ ਨੂੰ ਪੁੱਤਰ ਨਹੀਂ ਹੁੰਦਾ, ਉੱਥੇ ਪੁੱਤਰ ਫਲ ਪ੍ਰਾਪਤੀ ਹੁੰਦੇ ਆ। ਜਿਸ ਤਰ੍ਹਾਂ ਜਿਸ ਦੀ ਮੈਰਿਜ ਨਹੀਂ ਹੁੰਦੀ ਆ, ਉਹ ਗੁੱਗਾ ਨੌਮੀ ਤੇ ਇੱਥੇ ਆਪਣਾ ਸੁੱਕਣਾ ਝੰਡੇ ਚੁੱਕ ਕੇ ਜਾਂਦੇ ਆ, ਉਹਨਾਂ ਦੀ ਮੈਰਿਜ ਹੋ ਜਾਂਦੀ ਆ। ਇਹ ਅੱਜ ਵੀ ਕਲਯੁੱਗ ਵਿੱਚ ਸੱਤ ਪੱਤੇ ਹੈਗੇ ਆ। ਜਿਹੜਾ ਵੀ ਬਾਬੇ ਦਾ ਨੀਲਾ ਨਿਸ਼ਾਨ ਲੈ ਕੇ ਚੜਾ ਦਿੰਦਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਜਿਸ ਦੇ ਪੁੱਤਰ ਨਹੀਂ ਹੁੰਦਾ, ਲੜਕੀਆਂ ਹੁੰਦੀ ਆ, ਉੱਥੇ ਬਾਬਾ ਗੋਰਖਨਾਥ ਮਹਾਰਾਜ ਜੀ ਦਾ ਧੂਣਾ ਲੱਗਿਆ, ਇੱਥੋਂ ਰਾਗ ਦੀ ਵਿਭੂਤੀ ਦੇ ਦਈਏ ਤਾਂ ਉਹਨਾਂ ਨੂੰ ਪੁੱਤਰ ਪ੍ਰਾਪਤੀ ਫਲ ਹੁੰਦੀ ਆ।
ਕੁਝ ਭਗਤ ਸਾਡੇ ਨਾਲ ਨੇ ਜੋ ਦਰਸ਼ਨ ਕਰਨ ਪਹੁੰਚੇ ਨੇ, ਗੱਲਬਾਤ ਕਰਦੇ ਹਾਂ।
ਗੁੱਗਾ ਜੀ ਗੁਰੂ ਗੋਰਖਨਾਥ ਜੀ ਭੋਲੇਨਾਥ ਜੀ ਦੇ ਅਵਤਾਰ ਨੇ ਜੀ, ਅਤੇ ਇੱਥੇ ਹਾਰੇ ਦਾ ਸਹਾਰਾ ਗੁਰੂ ਗੋਰਖਨਾਥ ਜੀ। ਜਿਸ ਪੱਖੋਂ ਵੀ, ਕਿਸੇ ਬਿਮਾਰੀ ਪੱਖੋਂ ਵੀ, ਜਿ ਜਿਸ ਦਾ ਕੋਈ ਵੀ ਦੁੱਖ ਦੂਰ ਨਹੀਂ ਹੁੰਦਾ, ਉਹ ਇੱਥੇ ਆ ਕੇ ਸਭ ਦੁੱਖ ਦੂਰ ਹੋ ਜਾਂਦੇ ਨੇ। ਹਾਰੇ ਦਾ ਸਹਾਰਾ ਗੁਰੂ ਗੋਰਖਨਾਥ ਜੀ।
ਜੀ, ਤੇ ਹੱਥਾਂ ਦੇ ਵਿੱਚ ਅ, ਜਿਹੜੀ ਹੈ ਚਾਦਰ ਲੈ ਕੇ ਆਏ ਹੋ ਭੇਟ ਕਰਨ ਦੇ ਲਈ?
ਹਾਂਜੀ, ਇਹ ਗੋਗਾ ਜੀ ਦੀ ਚਾਦਰ ਅਤੇ ਗੁਰੂ ਗੋਰਖਨਾਥ ਜੀ ਦਾ ਪਰਨਾ ਜੀ, ਇਹ ਮਾਤਾ ਜੀ ਦੀ ਚੁੰਨਰੀ।
ਜੀ, ਤੇ ਪ੍ਰਸ਼ਾਦ ਦੇ ਵਿੱਚ ਕੀ ਕੀ ਭੇਟ ਕੀਤਾ ਜਾਂਦਾ?
ਪ੍ਰਸ਼ਾਦ ਦੇ ਵਿੱਚ ਸੇਮੀਆਂ ਦਾ ਪ੍ਰਸ਼ਾਦ, ਦੁੱਧ ਦਾ ਪ੍ਰਸ਼ਾਦ ਅਤੇ ਦੇਗ ਦਾ ਪ੍ਰਸ਼ਾਦ, ਲੱਡੂਆਂ ਦਾ ਭੋਗ, ਬਰਫੀ ਦਾ ਭੋਗ, ਫਲਾਂ ਦਾ ਭੋਗ। ਕੋਈ ਵੀ ਮਿੱਠਾ ਭੋਗ ਤੁਸੀਂ ਇੱਥੇ ਲੈ ਕੇ ਆਉਂਗੇ ਤਾਂ ਉਹ ਲਗਾਇਆ ਜਾਏਗਾ। ਕਿਸੇ ਵੀ ਨਸ਼ੀਲੇ ਪਦਾਰਥ ਦਾ ਇੱਥੇ ਭੋਗ ਨਹੀਂ ਲਗਾਇਆ ਜਾਂਦਾ।
ਅ, ਕਿੰਨੇ ਸਮੇਂ ਤੋਂ ਅ, ਤੁਸੀਂ ਗੁਰੂ ਦੇ ਲੜ ਲੱਗੇ ਹੋਏ?
ਸਰ, ਮੈਨੂੰ ਇੱਥੇ ਇੱਕੀ ਸਾਲ ਹੋ ਗਏ ਜੀ। ਇੱਕੀ ਸਾਲ ਤੋਂ ਮੇਰੀ ਐਸੀ ਕੋਈ ਮਨੋਕਾਮਨਾ ਜਿਹੜੀ ਹੈ ਮੇਰੀ ਪੂਰਨ ਨਹੀਂ ਹੋਈ, ਉਹ ਮੈਂ ਨਹੀਂ ਕਹਿ ਸਕਦਾ। ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਅਤੇ ਮੈਂ ਅੱਜ ਖੜ੍ਹਾ ਹੈਗਾ। ਮੈਨੂੰ ਮੋਹਲਤ ਦੇ ਦਿੱਤੀ ਸੀ, ਮੇਰੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਸੀ।
ਜੀ, ਇੰਨਾ ਵੱਡਾ ਚਮਤਕਾਰ ਹੋਇਆ।
ਹਾਂਜੀ, ਅਤੇ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਸੀ ਅਤੇ ਮੈਨੂੰ ਸਿਰਫ ਉਹਨਾਂ ਨੇ ਇੱਕ ਮੋਹਲਤ ਦਿੱਤੀ ਸੀ ਕਿ ਤੁਸੀਂ ਇੱਕ ਮਹੀਨਾ ਹੀ ਜ਼ਿੰਦਗੀ ਬਤੀਤ ਕਰੋਗੇ। ਮੈਂ ਅੱਜ ਇੱਕੀ ਸਾਲ ਹੋ ਗਏ, ਇੱਕੀ ਸਾਲ ਤੋਂ ਇੱਥੇ ਆ ਰਿਹਾ, ਇੱਕੀ ਸਾਲ ਤੋਂ ਮੈਨੂੰ ਕੋਈ ਤਕਲੀਫ ਨਹੀਂ, ਕੋਈ ਕੁਛ ਨਹੀਂ।
ਸਰ, ਦੋਵੇਂ ਕਿਡਨੀਆਂ ਜਿਨ੍ਹਾਂ ਨੇ ਡਾਕਟਰਾਂ ਨੇ ਜਵਾਬ ਦੇ
ਬਿਲਕੁਲ ਠੀਕ ਨੇ ਜੀ, ਬਿਲਕੁਲ ਪ੍ਰੋਪਰ, ਕੋਈ ਨੁਕਸ ਨਹੀਂ ਹੈਗਾ। ਅੱਜ ਮੈਂ ਤੰਦਰੁਸਤ ਹਾਂ। ਮੈਨੂੰ ਡਾਕਟਰ ਨੇ ਪੰਜ ਕਿਲੋ ਵਜਨ ਚੱਕ ਕੇ ਵੀ ਤੁਰਨਾ, ਖੁਦ ਝੁੱਕ ਕੇ ਹੱਸਣਾ ਮਨਾ ਕਰ ਦਿੱਤਾ ਸੀ ਕਿ ਜੇ ਤੁਸੀਂ ਹੱਸ ਪਏ ਤਾਂ ਤਾਂ ਵੀ ਤੁਹਾਡੀ ਮੌਤ ਹੋ ਜਾਏਗੀ। ਅੱਜ ਮੈਂ ਹੱਸ ਰਿਹਾ, ਖੇਡ ਰਿਹਾ, ਨੱਚ ਰਿਹਾ, ਟੱਪ ਰਿਹਾ ਅਤੇ ਮੈਂ ਪੰਜਾਹ ਸੱਠ ਕਿਲੋ ਵਜਨ, ਸੱਤਰ ਕਿਲੋ ਵੀ ਵਜਨ ਚੱਕ ਲਵਾਂ ਤਾਂ ਮੈਨੂੰ ਕੋਈ ਤਕਲੀਫ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ। ਇਹ ਸਭ ਗੁਰੂ ਗੋਰਖਨਾਥ ਜੀ ਦਾ ਚਮਤਕਾਰ ਹੈ ਜੀ।
ਇਹ ਤਾਂ ਭਗਤ ਦੇ ਜਿਹੜੇ ਅੰਦਰ ਦੇ ਭਾਵ ਨੇ, ਪਰ ਸਾਇੰਸ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ।
ਸਰ, ਸਾਇੰਸ ਨੂੰ ਇਸ ਚੀਜ਼ ਬਾਰੇ ਗਿਆਨ ਹੀ ਹੈ ਨਹੀਂ। ਜਦ ਤੱਕ ਉੱਥੇ ਤੱਕ ਇਹਨਾਂ ਦੀ ਪਹੁੰਚ ਬਣੇਗੀ, ਫਿਰ ਇਹ ਮੰਨਣਗੇ ਕਿ ਹਾਂ ਚਮਤਕਾਰ ਹੈ।
ਸੋ ਇਹ ਆਸਥਾ ਹੈ ਲੋਕਾਂ ਦੀ ਜੋ ਸਾਇੰਸ ਤੋਂ ਪਰੇ ਹੈ। ਇਹ ਆਸਥਾ ਲੋਕਾਂ ਨੂੰ ਇੱਥੇ ਲੈ ਕੇ ਆਂਦੀ ਹੈ, ਭਾਵੇਂ ਅ, ਕਿਸੇ ਵੀ ਤਬਕੇ ਦੇ ਹੋਣ, ਭਾਵੇਂ ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਸਾਰੇ ਧਰਮਾਂ ਦੇ ਲੋਕ ਜਿਹੜੇ ਆ ਅੱਜ ਪਹੁੰਚ ਰਹੇ ਨੇ। ਗੁੱਗਾ ਮਣੀ ਮੰਦਿਰ ਦੀਆਂ ਤਸਵੀਰਾਂ ਨੇ ਤੇ ਹੋਰ ਵੀ ਭਗਤ ਸਾਡੇ ਨਾਲ ਨੇ। ਮੈਮ, ਡੋਲੂ ਹੱਥ ਦੇ ਵਿੱਚ ਫੜਿਆ ਹੋਇਆ, ਅ, ਦੁੱਧ ਚੜਾਉਣ ਆਏ ਹੋ?
ਹਾਂਜੀ, ਸੇਮੀਆਂ ਦਾ ਪ੍ਰਸ਼ਾਦ ਹੈ ਅਤੇ ਦੁੱਧ ਦਾ। ਅਸੀਂ ਇਹਨਾਂ ਦੀ ਉਹ ਮਾਨਤਾ ਕਰਦੇ ਹਾਂ ਜ਼ਿਆਦਾ, ਸਾਡੇ ਘਰ ਦੇ ਵਿੱਚ ਇਹਨਾਂ ਦੀ ਉਹ ਮਾਨਤਾ ਹੁੰਦੀ ਹੈ। ਮੈਨੂੰ
ਕੀ ਕੀ ਦਿੱਤਾ ਹੈ ਬਾਬੇ ਨੇ?
ਬਹੁਤ ਕੁਛ, ਬਿਨਾਂ ਮੰਗੇ ਤੋਂ ਬਹੁਤ ਕੁਛ। ਬੇਟੇ ਨੇ ਮੇਰੇ, ਹਾਂਜੀ, ਬਸ ਇਹਨਾਂ ਦੀ ਬਦੌਲਤ ਆ ਸਭ ਕੁਛ। ਇਹ ਬਮਾ ਮੇਰੇ ਹਸਬੈਂਡ ਨੇ, ਇਹ ਕਹਿੰਦੇ ਸੀ ਮੇਰੇ ਸਾਡੇ ਵਿਆਹ ਤੋਂ ਪਹਿਲਾਂ ਇਹਨਾਂ ਨੂੰ ਪ੍ਰੋਬਲਮ ਸੀ ਕਿਡਨੀਆਂ ਦੀ, ਇਹਨਾਂ ਦੀ ਕਿਡਨੀਆਂ ਡੈੱਡ ਹੋ ਗਈਆਂ ਸੀ। ਪਰ ਜਦੋਂ ਤੋਂ ਇਹ ਬਾਬਾ ਜੀ ਨਾਲ ਜੁੜੇ ਨੇ, ਇਹਨਾਂ ਨੂੰ ਕੋਈ ਮੈਰਿਜ ਆ, ਹੁਣ ਮੇਰੇ ਬੇਟੇ ਵੀ ਨੇ ਇੱਕੀ ਇੱਕੀ ਸਾਲ ਦੇ, ਵੀਹ ਵੀਹ ਸਾਲ ਦੇ ਮੇਰੇ ਬੇਟੇ ਵੀ ਨੇ। ਕੋਈ ਇਹਨਾਂ ਦੀ ਕਿਰਪਾ ਨਾਲ ਸਭ ਕੁਝ ਸਹੀ ਹੈ। ਸਾਨੂੰ ਕੋਈ ਦੁੱਖ ਤਕਲੀਫ ਹੁੰਦੀ, ਅਸੀਂ ਇਹਨਾਂ ਦੇ ਆਉਂਦੇ ਹਾਂ, ਕਿਤੇ ਨਹੀਂ ਜਾਂਦੇ। ਬਸ ਇਹਨਾਂ ਦੀ ਚਾਦਰ ਸੁੱਖ ਲਈ ਦੀ ਹੈ, ਇਹਨਾਂ ਦਾ ਕੱਪੜਾ ਸੁੱਖ ਲਈ ਦਾ, ਹਰ ਮਨੋਕਾਮਨਾ ਪੂਰੀ ਹੋ ਜਾਂਦੀ ਆ। ਤੁਸੀਂ ਕਹਿ ਕੇ ਘਰੇ ਬੈਠੇ ਸੁੱਖ ਲਓ ਅਤੇ ਤੁਹਾਡਾ ਸ਼ਾਮ ਤੱਕ ਕੰਮ ਹੋ ਜਾਂਦਾ।
ਸੋ ਕੁਝ ਭਗਤ ਸਾਡੇ ਨਾਲ ਨੇ। ਮੈਂ ਅ, ਮਾਤਾ ਜੀ, ਕਿੰਨੀ ਕੁ ਆਸਥਾ ਜੁੜੀ ਹੋਈ ਹੈ ਬਾਬਾ ਜੀ ਦੇ ਨਾਲ?
ਆਸਥਾ ਬਹੁਤ ਹੈ ਜੀ, ਕਿਉਂਕਿ ਦਰਬਾਰ ਹੈ ਕੁਛ ਤਾਂ ਸ- ਸਾਡੇ ਬਿਲਕੁਲ ਨਜ਼ਦੀਕ ਆ, ਲੁਧਿਆਣੇ ਦੇ ਸੈਂਟਰ 'ਚ ਪੈ ਜਾਂਦਾ ਇਹ, ਕਿ ਜਿੰਨੀਆਂ ਵੀ ਸੰਗਤਾਂ ਨੇ ਉਹ ਹੁੰਮ ਹੁਮਾ ਕੇ ਆਉਂਦੀਆਂ ਨੇ, ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਅਤੇ ਪੂਰੇ ਸਾਲ ਭਰ ਦੀ ਵੇਟ ਹੁੰਦੀ ਆ ਕਿ ਸਾਵਣ ਤੋਂ ਬਾਅਦ ਜਿਹੜੀ ਭਾਦੋਂ ਦੀ ਨੌਮੀ ਹੁੰਦੀ ਆ, ਉਹਦੇ ਵਿੱਚ ਬੜਾ ਹੀ ਉਤਸ਼ਾਹ ਹੁੰਦਾ ਵੀ ਇੱਕ ਮੇਲਾ ਲੱਗਦਾ ਦਰਬਾਰ ਦੇ ਵਿੱਚ ਅਤੇ ਬੜੀ ਸ਼ਰਧਾ ਨਾਲ ਸਵੇਰੇ ਛੇ ਵਜੇ ਤੋਂ ਲੈ ਕੇ ਕਿ ਪਤਾ ਹੀ ਨਹੀਂ ਲੱਗਦਾ ਵੀ ਰਾਤ ਕਦੋਂ ਹੋ ਗਈ।
ਕੀ ਕੀ ਮਿਲਦਾ ਇਸ ਦਰ ਤੇ?
ਦਰ 'ਤੇ ਜੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜਿਹੜੇ ਬਾਬਾ ਜੀ ਨਾਲ ਜੁੜੇ ਹੋਏ ਆ ਅਤੇ ਉਹਨਾਂ ਦੇ ਮਨ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨੂੰ ਕਦੇ ਖਾਲੀ ਹੱਥ ਜ- ਗਏ ਹੀ ਨਹੀਂ ਇਸ ਦਰਬਾਰ 'ਚੋਂ, ਕਿਉਂਕਿ ਸ਼ਰਧਾ ਬੋਲਦੀ ਆ।
ਤੇ ਸ਼ਰਧਾ ਤੇ ਪਰੇ ਇਹ ਚੀਜ਼ਾਂ।
ਸ਼ਰਧਾ ਦੇ ਉੱਪਰ ਕੁਛ ਵੀ ਨਹੀਂ ਹੈ ਜੀ। ਤੁਸੀਂ ਇੱਕ ਭਗਵਾਨ ਨੂੰ ਆਪਣੀ ਸ਼ਰਧਾ ਰਾਹੀਂ ਹੀ ਪਾ ਸਕਦੇ ਹੋ। ਬਿਲਕੁਲ ਜੀ।
ਸੋ ਇਹ ਮੰਦਿਰ ਦੀਆਂ ਤਸਵੀਰਾਂ ਨੇ ਜਿੱਥੇ ਝੰਡੇ ਦੀਆਂ ਰਸਮਾਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਇਹ ਖਾਸ ਕਰ ਨੌਮੀ ਵਾਲੇ ਦਿਨ ਹੀ ਝੰਡੇ ਦੀ ਰਸਮ ਕੀਤੀ ਜਾਂਦੀ ਹੈ?
ਬਿਲਕੁਲ ਜੀ, ਇਹ ਗੁੱਗਾ ਨੌਮੀ ਦਾ ਅੱਜ ਝੰਡੇ ਦੀ ਰਸਮ ਹੋਣੀ ਆ, ਕਿਉਂਕਿ ਇੱਥੇ ਤੀਹ ਅਗਸਤ, ਇਕੱਤੀ ਅਗਸਤ, ਪਹਿਲੀ ਸਤੰਬਰ ਨੂੰ ਚਾਨਣ ਨੌਮੀ ਜਿਹੜੀ ਆ ਰਹੀ ਆ ਭਾਦਵੇ ਦੀ, ਉਹਦੇ ਤੇ ਤਿੰਨ ਦਿਨ ਦਾ ਭੰਡਾਰਾ ਚੱਲਣਾ, ਉਹਦੀ ਤਿਆਰੀ ਅੱਜ ਰਸਮ ਸ਼ੁਰੂ ਹੋ ਜਾਣੀ ਆ। ਤੇ ਅੱਜ ਝੰਡਾ ਲਾ ਕੇ ਇੱਥੇ ਬਾਬਾ ਪੀਰ ਸਾਹਿਬ ਦਾ, ਗੁੱਗੇ ਪੀਰ ਦਾ ਰਸਮ ਹੋ ਜਾਊਗੀ। ਉਸ ਤੋਂ ਬਾਅਦ ਸਾਰੀ ਤਿਆਰੀ ਮੇਲੇ ਦੀ ਹੋ ਜਾਊਗੀ, ਕਿਉਂਕਿ ਪੇਂਟ ਵਗੈਰਾ ਚੱਲ ਰਿਹਾ, ਇੱਥੇ ਲੱਗੇ ਹੋਏ ਨੇ ਬੰਦੇ। ਤਿੰਨ ਦਿਨ ਇੱਥੇ ਬਾਬਾ ਜੀ ਦੇ ਸਮਾਧ ਦੇ ਅੱਗੇ ਸਮਈਏ ਆਉਂਦੇ ਆ, ਡੇਰੂ ਲੈ ਕੇ ਭਜਨ ਪਾਣੀ ਕਰਦੇ ਆ, ਢੋਲ ਵਜਾਉਂਦੇ ਆ, ਨਗਾੜੇ ਵਜਾਉਂਦੇ ਆ ਤੇ ਬਾਬਾ ਜੀ ਦਾ ਗੁਣਗਾਨ ਕਰਦੇ ਆ। ਇਸ ਸਥਾਨ ਤੇ ਪੰਜਾਬੀ ਕਲਾਕਾਰ ਵੀ ਆਉਂਦੇ ਆ, ਅਨੇਕਾਂ ਪੰਜਾਬੀ ਕਲਾਕਾਰ ਆਉਂਦੇ ਆ, ਉਹ ਹਿੱਸਾ ਲੈਂਦੇ ਆ। ਉੱਥੇ ਆ ਕੇ ਕੁਸ਼ਤੀਆਂ ਵੀ ਕਰਾਈ ਜਾਂਦੀ ਆ ਤਿੰਨ ਦਿਨਾਂ ਦੇ ਅੰਦਰ ਤੇ ਬਹੁਤ ਮਹੱਤਵਪੂਰਨ ਹੁੰਦਾ। ਤੁਸੀਂ ਆਪ ਦੇਖੋਗੇ ਜਦ ਤੁਸੀਂ ਅਗਲੀ ਵਾਰੀ ਆਓਗੇ, ਬਾਬਾ ਜੀ ਦੇ ਇੱਥੇ ਰੌਣਕਾਂ ਲੱਗੀ ਰਹਿੰਦੀ ਆ। ਇੱਦਾਂ ਲੱਗਦਾ ਜਿਵੇਂ ਬਾਬਾ ਜੀ ਦਾ ਅੱਜ ਵਿਆਹ ਹੋ ਰਿਹਾ, ਅੱਜ ਦਾ ਜਨਮ, ਅੱਜ ਦਾ ਦਿਨ ਬਾਬਾ ਜੀ ਦਾ। ਅਗਲੀ ਜਿਹੜੀ ਨੌਮੀ ਹੋਊਗੀ, ਇੱਦਾਂ ਲੱਗੂ ਤੁਹਾਨੂੰ ਵਿਆਹ ਹੋ ਰਿਹਾ ਬਾਬਾ ਜੀ ਦਾ ਇੱਥੇ।
ਸੋ ਇਹ ਤਸਵੀਰਾਂ ਸੀਗੀਆਂ ਦੁੱਗਰੀ ਤੋਂ ਗੁੱਗਾ ਮਣੀ ਮੰਦਿਰ ਦੀਆਂ, ਜਿੱਥੇ ਗੁੱਗਾ ਨੌਮੀ ਮਨਾਈ ਗਈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।